ਲੁਧਿਆਣਾ ਦੇ ਥਾਣਾ ਡੇਹਲੋਂ ਦੇ ਅਧੀਨ ਪੈਂਦੇ ਕਿਲਾ ਰਾਏਪੁਰ ਵਿਖੇ ਸਥਿਤ ਧਾਰਮਿਕ ਸਥਾਨ ਡੇਰਾ ਹਰਿਸਰ ਸਾਹਿਬ ਵਿਖੇ ਪਿਛਲੇ ਕਈ ਮਹੀਨਿਆਂ ਤੋਂ ਡੇਰੇ ਤੇ ਕਾਬਜ ਹੋਣ ਦਾ ਵਿਵਾਦ ਦੋ ਗੁੱਟਾਂ ਵਿੱਚ ਉਸ ਸਮੇਂ ਕਾਫੀ ਟਕਰਾਅਪੂਰਨ ਹੋ ਗਿਆ, ਜਦੋਂ ਡੇਰੇ ਵਿੱਚ ਮੌਜੂਦਾ ਟਰੱਸਟੀ ਅਤੇ ਡੇਰੇ ਦੀ ਉੱਤਰਾਧਿਕਾਰੀ ਸਾਧਵੀ ਯੋਗਾਂਜਲੀ ਨੇ ਡੇਰੇ ਵਿੱਚ ਪ੍ਰਵੇਸ਼ ਕੀਤਾ। ਇਸ ਮੌਕੇ ਡੇਰੇ ਵਿੱਚ ਦੂਰੋਂ ਦੂਰੋਂ ਸੰਗਤਾਂ ਗੁਰੂ ਪੁੰਨਿਆ ਦੇ ਮੌਕੇ ਤੇ ਆਈਆਂ ਹੋਈਆਂ ਸਨ। ਸਾਧਵੀ ਯੋਗਾਂਜਲੀ ਨੇ ਜਦੋਂ ਆਪਣੇ ਸਾਥੀਆਂ ਨਾਲ ਡੇਰੇ ਵਿੱਚ ਪ੍ਰਵੇਸ਼ ਕੀਤਾ ਅਤੇ ਆਪਣੇ ਨਿਵਾਸ ਸਥਾਨ ਵੱਲ ਜਾਣ ਦੀ ਕੋਸ਼ਿਸ਼ ਕੀਤੀ ਤਾਂ ਦੂਜੇ ਗੁੱਟ ਵੱਲੋਂ ਉਹਨਾਂ ਨੂੰ ਜਾਣ ਤੋਂ ਰੋਕਿਆ ਗਿਆ, ਜਿਸ ਕਰਕੇ ਵਿਵਾਦ ਵੱਧ ਗਿਆ। ਇਸ ਮੌਕੇ ਦੋਨੋਂ ਧਿਰਾਂ ਨੇ ਡੇਰੇ ਉੱਪਰ ਆਪਣਾ ਆਪਣਾ ਅਧਿਕਾਰ ਜਤਾਉਣ ਬਾਰੇ ਵੀ ਕਿਹਾ ਗਿਆ। ਥਾਣਾ ਡੇਹਲੋਂ ਦੀ ਪੁਲਿਸ ਨੇ ਬੜੀ ਹੀ ਮੁਸਤੈਦੀ ਵਿਖਾਉਂਦੇ ਹੋਏ ਮਾਮਲੇ ਨੂੰ ਸੂਝ-ਬੂਝ ਨਾਲ ਸੰਭਾਲਿਆ। ਇਸ ਮੌਕੇ ਸਾਧਵੀ ਯੋਗਾਂਜਲੀ ਨੂੰ ਡੇਰੇ ਵਿੱਚੋਂ ਜਾਣਾ ਪਿਆ। ਕੀ ਹੈ ਇਸ ਮਾਮਲੇ ਦੀ ਪੂਰੀ ਜਾਣਕਾਰੀ? ਆਓ ਵਿਖਾਉਂਦੇ ਹਾਂ ਪੰਜਾਬ ਖਬਰ 24 ਦੀ ਇਹ ਵਿਸ਼ੇਸ਼ ਰਿਪੋਰਟ।
ਅਸੀਂ ਸਾਧਵੀ ਯੋਗਾਂਜਲੀ ਚੈਤਨਿਆਪੁਰੀ ਔਰ 10 ਸਾਲ ਤੋਂ, 2014 ਤੋਂ ਅਸੀਂ ਇੱਥੇ ਦੇ ਗੱਦੀ ਨਸ਼ੀਨ ਹਾਂ, ਮਹੰਤ ਹਾਂ ਔਰ ਕਿਲਾ ਰਾਏਪੁਰ ਡੇਰਾ ਹਰੀਸਰ ਚ। ਔਰ ਸਾਡੇ ਕੋਲੇ ਸਟੇ ਵੀ ਹੈ, ਪੋਜੈਸ਼ਨ ਵੀ ਸਾਡਾ ਹੀ ਹੈ, ਪਰ ਇਹਨਾਂ ਕੁਝ ਲੇਡੀਜ਼ ਨੇ ਮਤਲਬ ਸਾਡੇ ਕਮਰੇ ਦੇ ਤਾਲੇ ਤੋੜ ਕੇ ਸਮਾਨ ਚੋਰੀ ਕੀਤਾ ਹੈ ਔਰ ਸਾਨੂੰ ਇਹ ਕਮਰੇ ਦੇ ਅੰਦਰ ਜਾਣ ਵੀ ਨਹੀਂ ਦਿੰਦੇ ਤੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈਗਾ।
ਜੋ ਤਾਲੇ ਤੋੜੇ ਦੇ ਵਿੱਚ ਕੋਈ ਨੁਕਸਾਨ ਵੀ ਹੋਇਆ ਕਿਸੇ ਵਿੱਚ?
ਹਾਂਜੀ, ਨੁਕਸਾਨ ਹੋਇਆ ਸਾਡਾ ਡੀਵੀਆਰ ਵਗੈਰਾ, ਔਰ ਸਾਨੂੰ ਹਜੇ ਕਮਰੇ 'ਚ ਜਾਣ ਨਹੀਂ ਦਿੰਦੇ। ਪਤਾ ਨਹੀਂ ਹੈ ਕਿ ਕਿੰਨਾ ਕੁ ਕੀਮਤੀ ਸਮਾਨ ਚੋਰੀ ਹੋਇਆ ਹੋਊਗਾ, ਜਾ ਕੇ ਹੀ ਪਤਾ ਲੱਗੇਗਾ, ਪਰ ਸਾਨੂੰ ਕਮਰੇ 'ਚ, ਆਪਣੇ ਹੀ ਕਮਰੇ 'ਚ ਜਾਣ ਨਹੀਂ ਦੇ ਰਹੇ।
ਜੋ ਪੁਲਿਸ ਪ੍ਰਸ਼ਾਸਨ ਖੜਾ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ ਤੁਹਾਡੀ?
ਸਾਨੂੰ ਲੱਗ ਨਹੀਂ ਰਹੀ।
ਤੁਸੀਂ ਕੀ ਪ੍ਰਸ਼ਾਸਨ ਕੋਲ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਸਾਨੂੰ ਸਾਡੇ ਕਮਰੇ 'ਚ ਜਾਣ ਦਿੱਤਾ ਜਾਵੇ ਔਰ ਸਾਨੂੰ ਇਨਸਾਫ ਮਿਲੇ।
ਬਸ ਠੀਕ ਹੈ ਜੀ, ਠੀਕ ਹੈ, ਜਿਹੜੇ ਜਿਹੜੇ ਜਾਣੇ ਦਿੱਤੇ ਨੇ ਲੈ ਕੇ ਚੱਲੋ।
ਸਾਧਵੀ ਨੇ ਗੱਦੇ ਇਲਜ਼ਾਮ ਲਾਏ, ਸਾਧਵੀ ਸਾਬਤ ਕਰ ਦਵੇ ਵੀ ਬੁੱਧਪੁਰੀ ਦੇ ਇਲਜ਼ਾਮ ਹੈਗੇ ਨੇ, ਸਾਧਵੀ ਇੱਥੇ ਬੈਠ ਜਾਵੇ, ਸਾਨੂੰ ਤਾਂ ਕੋਈ ਮਤਲਬ ਨਹੀਂ। ਸਾਧਵੀ ਇੰਨੇ ਗੰਦੇ ਇਲਜ਼ਾਮ ਨਾ ਲਾਵੇ। ਅਸੀਂ ਕਰਦੇ ਹਾਂ, ਮੇਰਾ ਗਵਾਂਢ ਡੇਰਾ, ਐਡਾ ਗੰਦ ਤੁਸੀਂ ਡੇਰੇ 'ਚ ਰੱਖਦੇ ਹੋ ਤੇ ਫੇਰ ਗਲਤ ਗੱਲ ਆ। ਸਾਧਵੀ ਦੀ ਗਲਤ ਗੱਲ ਆ ਜੇ ਗੰਦੇ ਇਲਜ਼ਾਮ ਲਾਉਂਦੀ ਆ। ਜਾਂ ਤਾਂ ਉਹ ਵੀ ਹੋਈ ਆ ਗੱਲ, ਪ੍ਰੂਫ ਪੇਸ਼ ਕਰਨ। ਅਸੀਂ ਤਾਂ ਸਾਧਵੀ ਦੀ ਮਦਦ ਤਾਂ ਕੀਤੀ ਸੀ ਕਿ ਔਰਤ ਦਾ
ਡੇਰੇ ਦਾ ਮਾਹੌਲ ਹੀ ਖਰਾਬ ਕਰ ਇਹ ਮਾਹੌਲ ਹੀ ਖਰਾਬ ਕਰਕੇ ਰੱਖਤਾ ਇਹਨਾਂ ਨੇ। ਇੰਨੇ ਗੰਦੇ ਇਲਜ਼ਾਮ ਲਾ ਕੇ ਮੁੜ ਕੇ ਸਬੂਤ ਕੋਈ ਹੈ ਨਹੀਂਗਾ, ਇਕੱਲੇ ਇਲਜ਼ਾਮ ਲਾ ਕੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਕੇ ਆਪ ਇੱਥੇ ਬਹਿ ਗਈ ਸੀ। ਹੁਣ
ਇਹ ਸਾਧੂ ਨੂੰ ਇਹ ਸੋਭਾ ਨਹੀਂ ਦਿੰਦਾ।
ਹੁਣ 420 ਦਾ ਪਰਚਾ ਚੱਲਦਾ ਵਾ, 420, 451, 68 ਵਗੈਰਾ ਸਾਰਿਆਂ ਦਾ ਪਰਚਾ ਚੱਲਦਾ ਤੇ ਆ ਕੱਚੀ ਬੇਲ ਤੇ ਆਈ ਹੋਈ ਆ। ਹੁਣ ਇਹ ਆ ਕੇ ਫੇਰ ਮਾਹੌਲ ਖਰਾਬ ਕਰੀ ਜਾਂਦੀ ਆ।
ਵੀਡੀਓ ਬਣਾਓ, ਵੀਡੀਓ। ਸਾਧਵੀ ਜੀ ਨੇ ਗੰਦੇ ਇਲਜ਼ਾਮ, ਇੱਕ ਮਿੰਟ ਗੱਲ ਸੁਣੋ ਤੁਸੀਂ। ਮੈਂ ਉਧਰ ਦੀ ਮਾਹੌਲ ਖਰਾਬ ਹੋਇਆ, ਫੇਰ ਉਧਰ ਕਿਹਾ ਵੀ ਤੁਸੀਂ ਪ੍ਰੂਫ ਦੇ ਦਿਓ। ਅਸੀਂ ਸਾਰਾ ਪਿੰਡ ਕਹੀ ਜਾਂਦੇ ਆ ਵੀ ਤੁਸੀਂ ਪ੍ਰੂਫ ਦਿਓ। ਸੁਣੋ ਇੱਕ ਮਿੰਟ ਤੁਸੀਂ।
ਅਸੀਂ 14 ਸਾਲ ਤੋਂ ਆਪਣੀ ਬਖੂਬੀ ਸੇਵਾ ਨਿਭਾ ਰਹੇ ਹਾਂ ਇੱਥੇ, ਪਰ ਕੁਝ ਮੈਂਬਰ ਜਿਨ੍ਹਾਂ ਨੂੰ ਲਾਲਚ ਹੈਗਾ ਡੇਰੇ ਦੀ ਪ੍ਰਾਪਰਟੀ ਨਾਲ, ਤਾਂ ਉਹ ਮਿਲ ਕੇ ਸਾਨੂੰ ਇੱਥੋਂ ਉਹਨਾਂ ਨੇ ਸਾਡੇ ਨਾਲ ਥੋੜਾ ਥੋੜਾ ਨਹੀਂ, ਬਹੁਤ ਧੱਕਾ ਕੀਤਾ। ਸਾਡੇ ਤੇ ਝੂਠੀ FIR ਕਰਵਾ ਕੇ ਔਰ ਇੱਥੋਂ ਤੱਕ ਵੀ ਕਿਹਾ ਗਿਆ ਕਿ ਵੀ ਪ੍ਰਸ਼ਾਸਨ ਨੇ ਸਾਡੀ ਨਹੀਂ ਸੁਣੀ।
ਕਿੰਨੇ ਲੰਮੇ ਸਮੇਂ ਤੋਂ ਝਗੜਾ ਚੱਲ ਰਿਹਾ ਜੀ?
ਤਕਰੀਬਨ ਝਗੜਾ ਤਾਂ ਕੋਈ ਹੈ ਤਾਂ ਬਹੁਤ ਪਿਛਲੀ ਸਟੋਰੀ ਹੈਗੀ ਹੈ, ਉਹਦੇ ਪਿੱਛੇ ਬਹੁਤ ਬੜਾ ਇੱਕ ਰਹੱਸ ਹੈਗਾ ਜਿਹਨੂੰ ਹਜੇ ਤੱਕ ਅਸੀਂ ਉਜਾਗਰ ਨਹੀਂ ਕੀਤਾ।
ਹਾਂਜੀ, ਕੀ
ਇਹ ਸਾਡੀ ਹੁਣ ਵੀ ਟਰਸਟੀ ਹੈ, ਮੌਜੂਦਾ ਸਮੇਂ ਵੀ ਸਾਡੀ ਟਰਸਟੀ ਹੈ ਇਹ। ਤੇ ਇਹਨੇ ਬਸ ਜੀ ਮੈਨੂੰ ਪ੍ਰੈਜ਼ੀਡੈਂਟ ਤੋਂ ਲਾਹੁਣਾ, ਤੇ ਤਾਂ ਕਰਕੇ ਇਹਨੇ ਉੱਥੇ ਕੋਰਟ ਕੇਸ ਵੀ ਕੀਤੇ ਨੇ, ਦਾਅਵੇ ਕੀਤੇ ਮੈਂ ਮਹੰਤ ਆਂ ਜੀ ਉਰੇ, ਹਾਲਾਂਕਿ ਸਾਡੇ ਡੇਰੇ ਦਾ ਕੋਈ ਮਹੰਤ ਨਹੀਂ, ਕੋਈ ਮਹੰਤੀ ਪਰੰਪਰਾ ਨਹੀਂ ਹੈ।
ਉਹ ਕਹਿੰਦੇ ਲੰਮੇ ਸਮੇਂ ਤੋਂ ਅਸੀਂ ਗੱਦੀ ਤੇ ਬਿਰਾਜਮਾਨ ਹੈ।
ਇਹ ਗੱਦੀ ਤੇ ਬਿਰਾਜਮਾਨ ਨਹੀਂ ਜੀ, ਗੱਦੀ ਤੇ ਅੱਜ ਵੀ ਸਵਾਮੀ ਬੁੱਧਪੁਰੀ ਜੀ ਮਹਾਰਾਜ ਉਹ ਇਕਾਂਤਵਾਸ ਦੇ ਵਿੱਚ ਨੇ, ਉਰੇ ਆਉਂਦੇ ਆ, ਸਮੇਂ-ਸਮੇਂ ਤੇ ਉਰੇ ਆਉਂਦੇ ਨੇ, ਉਹ ਬਿਰਾਜਮਾਨ ਨੇ ਜੀ। ਉਹਨਾਂ ਨੇ ਹੀ ਇਹਦਾ ਨਾਮ ਅਨਾਉਂਸ ਕੀਤਾ ਸੀਗਾ ਕਿ ਅਸੀਂ ਇਹਨੂੰ ਟਰਸਟ ਦੀ ਪ੍ਰੈਜ਼ੀਡੈਂਟ ਬਣਾ ਕੇ ਚੱਲੇ ਹਾਂ, ਹਨਾ, ਵੀ ਅਸੀਂ ਸਮੇਂ-ਸਮੇਂ ਤੇ ਆਉਂਦੇ ਰਹਾਂਗੇ, 6 ਮਹੀਨੇ ਬਾਅਦ, 3 ਮਹੀਨੇ, 2-2 ਮਹੀਨੇ ਬਾਅਦ ਉਹ ਗੇੜਾ ਮਾਰਦੇ ਰਹੇ, ਕਈ ਕਈ ਦਿਨ ਰਹਿ ਕੇ ਜਾਂਦੇ ਨੇ ਉਰੇ ਜੀ ਉਹ। ਇਹਨੂੰ ਸਿਰਫ ਟਰਸਟ ਦਾ ਬਣਾਇਆ ਸੀਗਾ ਵੀ ਤੂੰ ਉਰੇ ਸੰਨਿਆਸੀ ਜਿਹੜੀ ਪਰੰਪਰਾ ਚੱਲ ਰਹੀ ਆ, ਸਾਧਨਾ ਧਾਰਾ ਚੱਲ ਰਹੀ ਆ, ਵੀ ਬਸ ਤੂੰ ਉਹਨੂੰ ਲੋਕਾਂ ਨੂੰ ਪਾਠ ਭਜਨ ਦੇ ਰਸਤੇ ਤੇ ਚਲਾਉਣਾ। ਇਸ ਰਸਤੇ ਇਸ ਕਰਕੇ ਇਹਨੂੰ ਬਣਾਇਆ ਸੀ। ਪਰ ਇਹ ਥੋੜਾ ਜਿਹਾ ਹੋਰ ਪਾਸੇ ਨੂੰ ਪੈ ਗਈ, ਜ਼ਮੀਨਾਂ ਕੰਨੀ ਨੂੰ ਪੈ ਗਈ। ਹੁਣ ਵੀ ਸਾਨੂੰ ਪਿੰਡੋਂ ਆਉਂਦੇ ਨੇ ਜੀ, ਤੁਸੀਂ ਰਾਜੀਨਾਮਾ ਕਰ ਲਓ ਜੀ, ਉਹ ਸਾਧੂ ਜੋਗਾਂਜਲੀ 20 ਕਿੱਲੇ ਮੰਗਦੀ ਹੈ ਜੀ, ਵੀ ਇਹਨੂੰ 20 ਕਿੱਲੇ ਸਾਧੂ ਜੋਗਾਂਜਲੀ ਨੂੰ ਦੇ ਦਿਓ, ਇਹਨੂੰ ਇੱਕ ਕਮਰਾ ਦੇ ਦਿਓ, ਬੈਠੀ ਰਹੂਗੀ। ਉਰੇ 20 ਕਿੱਲੇ ਦਾ ਤਾਂ ਕੋਈ ਮਤਲਬ ਨਹੀਂ ਹੈ, ਟਰਸਟ ਦੀ ਜ਼ਮੀਨ ਹੈ।
ਡੇਰੇ ਦੇ 60-65 ਕਿੱਲੇ ਜ਼ਮੀਨ ਹੈਗੀ ਹੈ ਜੀ, ਉਹ ਸਾਰੀ ਸਮਾਧੀ ਦੇ ਨਾਂ ਤੇ ਆ ਜੀ। ਤੇ ਸਮਾਧੀ ਦੇ ਨਾਮ ਤੇ ਟਰਸਟ ਰਜਿਸਟਰ ਆ ਜੀ, ਸ਼੍ਰੀ ਸ਼੍ਰੀ 108 ਜਗਤ ਗੁਰੂ ਸਵਾਮੀ ਦੇਵਪੁਰੀ ਮਹਾਰਾਜ ਟਰਸਟ। ਇਹ ਟਰਸਟ ਰਜਿਸਟਰਡ ਆ ਜੀ 1978 ਤੋਂ।
ਠੀਕ।
ਇੱਕ ਜੀ ਜਦੋਂ ਇਲੈਕਸ਼ਨਾਂ ਦਾ ਰੌਲਾ ਚੱਲਦਾ ਸੀਗਾ ਜੀ, ਇਹਨੂੰ ਸੀਗਾ ਵੀ ਮੈਨੂੰ ਪ੍ਰੈਜ਼ੀਡੈਂਟ ਤੋਂ ਹੁਣ ਲਾਹ ਦੇਣਗੇ, ਵੀ ਮੇਰੇ ਨਾਲ ਮੈਜੋਰਟੀ ਹੈ ਨਹੀਂ ਗੀ।
ਜੀ। ਜੀ।
ਉਦੋਂ ਜੀ ਇਹਨੇ ਮਤਾ ਰਜਿਸਟਰ ਲੈ ਕੇ ਭੱਜ ਗਈ ਸੀਗੀ ਜੀ।
ਜੀ।
ਜੁਗਾਂਜਲੀ ਮਤਾ ਰਜਿਸਟਰ ਲਿਜਾਣ ਤੋਂ ਬਾਅਦ ਚਲੋ ਹੋਇਆ ਥਾਣੇ ਗੱਲਬਾਤ ਹੋਈ, ਸਾਰੀ ਦੱਸਿਆ ਉਹਨਾਂ ਨੂੰ, ਤੇ ਇਹ ਜਦੋਂ SDM ਦੇ ਆਰਡਰ ਦੇ ਨਾਲ ਜੀ ਉਰੇ ਇਲੈਕਸ਼ਨਾਂ ਹੋਈਆਂ, ਉਦੋਂ ਤੋਂ ਮਤਾ ਰਜਿਸਟਰ ਵਾਪਸ ਲਿਆ ਗਿਆ।
ਜੀ।
ਜਦੋਂ ਵਾਪਸ ਲਿਆ ਗਿਆ ਜੀ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ 41 ਮਤਿਆਂ ਦੇ ਉੱਤੇ ਫਰਜ਼ੀ ਸਾਈਨ ਕੀਤੇ ਗਏ ਨੇ।
ਠੀਕ ਹੈ ਜੀ।
ਇੱਕ ਮਤਾ ਫਰਜ਼ੀ ਅੱਡ ਅਲੱਗ ਪੂਰਾ ਪਾਇਆ ਗਿਆ ਜੀ, 2013 ਦੀ ਬੈਕ ਡੇਟ ਦੇ ਵਿੱਚ ਜਾ ਕੇ।
ਕਿਹੜੇ ਮਤੇ ਸੀ ਭਾਜੀ ਉਹ?
ਉੱਥੇ ਜੀ ਪਹਿਲਾਂ ਮੈਪ ਦਾ ਮਤਾ ਲੱਗਿਆ ਹੋਇਆ ਸੀਗਾ ਜੀ, ਪੁਰਾਣੀ ਬਿਲਡਿੰਗ ਦਾ, ਜਿਹੜੀ ਆ ਬਿਲਡਿੰਗ ਦੇ ਵਿੱਚ ਬੈਠੇ ਆ ਇਸ ਬਿਲਡਿੰਗ ਦਾ ਮੈਪ ਲੱਗਿਆ ਹੋਇਆ ਸੀ ਉਹ ਪੱਟ ਕੇ ਇਹਨਾਂ ਨੇ ਉਹਦੇ ਥੱਲੇ ਪੁਰਾਣੀਆਂ ਡੇਟਾਂ ਦੇ ਵਿੱਚ ਜਾ ਕੇ ਮਤਾ ਪਾਤਾ ਕਿ 6-7 ਮੈਂਬਰ ਜਿਹੜੇ ਹੈਗੇ ਸੀਗੇ ਉਹ ਨਵੇਂ ਐਡ ਕਰ ਲਏ ਗਏ।
ਜੀ। ਜੀ। ਤੁਸੀਂ ਪ੍ਰਸ਼ਾਸਨ ਨੂੰ ਜਾਣੂ ਕਰਾਇਆ ਇਹ ਘਟਨਾ ਨੂੰ?
ਹਾਂਜੀ ਜੀ, ਇਹਦੇ ਤੇ ਅਸੀਂ ਜੀ ਕੰਪਲੇਂਟ ਵੀ ਕੀਤੀ ਸੀ ਡੇਹਲੋਂ ਥਾਣੇ, DCP ਸਾਹਿਬ, ਕਮਿਸ਼ਨਰ ਸਾਹਿਬ ਤੱਕ ਅਸੀਂ ਕੰਪਲੇਂਟਾਂ ਲੈ ਕੇ ਗਏ ਹਾਂ ਜੀ।
ਜੀ।
ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਆ ਤੇ ਇਹਨਾਂ ਦੇ ਉੱਤੇ ਪਰਚਾ ਵੀ ਕੱਟਿਆ ਗਿਆ ਜੀ, 420, 465, 67, 68, 471, 120 ਬੀ ਦੇ ਪਰਚੇ ਇਹਨਾਂ ਦੇ ਉੱਤੇ ਹੋਏ ਨੇ ਜੀ।
ਜੀ।
ਤੇ ਇਹਨਾਂ ਨੂੰ ਹੁਣ ਜੁਗਾਂਜਲੀ ਨੂੰ ਕੱਚੀ ਬੇਲ ਮਿਲੀ ਹੋਈ ਸੀ, ਤਾਂ ਹੀ ਇਹਨੇ ਉਰੇ ਆ ਕੇ ਆਹ ਕੁਛ ਕੀਤਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕੀਤਾ ਜਾਂਦੀ ਹੈ ਜੀ ਕਿ ਹੁਣ ਜਿਹੜਾ ਸਾਡਾ ਡੇਰੇ ਜਾ ਕੇ ਨੁਕਸਾਨ ਕੀਤਾ ਜੀ ਇਹਨੇ, ਸਾਡੇ ਲੋਕਾਂ ਨੇ ਸੱਟਾਂ ਮਾਰੀਆਂ ਨੇ ਜੀ, ਇਹਦਾ ਪਰਚਾ ਕੀਤਾ ਜਾਵੇ ਜੀ ਇਹਦੇ ਤੇ, ਸਾਡੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ ਜੀ।
ਜੀ। ਜੀ। ਜੀ। ਜੀ।
ਇਹਨੂੰ ਮੁੜ ਕੇ ਸਾਡੇ ਤੇ ਰੋਕਿਆ ਜਾਵੇ ਕਿ ਉਰੇ ਆ ਕੇ ਅੱਗੇ ਤੋਂ ਇਹ 'ਚ ਕੁਛ ਨਾ ਕਰੇ ਇਹ।
ਠੀਕ।
ਇਹਦੀ ਬੇਲ ਵੀ ਕੈਂਸਲ ਹੋਣੀ ਚਾਹੀਦੀ ਹੈ ਜੀ, ਜਿਹੜੀ ਇਹ ਉੱਥੋਂ ਇੰਟਰਮ ਬੇਲ ਲੈ ਕੇ ਆਈ ਹਾਈ ਕੋਰਟ, ਸੈਸ਼ਨ ਜੱਜ ਨੇ ਇਹਦੀ ਡਿਸਮਿਸ ਕਰਤੀ ਸੀ।
ਹਾਂਜੀ। ਜੀ।
ਹਾਈ ਕੋਰਟ ਤੋਂ ਸਿਰਫ ਇਹ ਕਹਿ ਕੇ ਦਿੱਤੀ ਗਈ ਕਿ ਲੇਡੀ ਹੈ, ਇਸ ਕਰਕੇ ਅਸੀਂ ਇਹਨੂੰ ਬੇਲ ਦਿੱਤੇ ਆ, ਪਰ ਲੇਡੀ ਵਾਲਾ ਕੋਈ ਕੰਮ ਇਹਦਾ ਹੈ ਨਹੀਂਗਾ ਜੀ। ਉਰੇ ਆ ਕੇ ਬਦਮਾਸ਼ੀ ਉਹ ਕਰਦੇ ਜੋ ਅੱਜ।